ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਪਾਰਟੀਆਂ ਦਾ ਆਗੂਆਂ ਅਤੇ ਵਰਕਰਾਂ ਦੇ ਨਾਲ ਫੇਰ ਬਦਲ ਚੱਲਦਾ ਰਹਿੰਦਾ ਹੈ। ਇਸੇ ਲੜੀ ਦੇ ਤਹਿਤ ਕਾਂਗਰਸ ਦੇ ਸੀਨੀਅਰ ਆਗੂਆਂ ਚੋਂ ਇੱਕ ਜਗਮੀਤ ਸਿੰਘ ਬਰਾੜ ਵੀ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਅਕਾਲੀ ਦਲ 'ਚ ਸ਼ਾਮਲ ਹੋਣ ਤੇ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਉਹਨਾਂ ਦਾ ਸਵਾਗਤ ਕੀਤਾ ਹੈ। ਤਾਂ ਉੱਥੇ ਹੀ ਕਾਂਗਰਸ ਪਾਰਟੀ ਤੋਂ ਨੇਤਾ ਡਾਕਟਰ ਰਾਜਕੁਮਾਰ ਵੇਰਕਾ ਨੇ ਵੀ ਆਪਣਾ ਪੱਖ ਰੱਖਿਆ। ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ, ਜਿਸ 'ਚ ਦੋਵਾਂ ਨੇਤਾਵਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਕੀ ਕਹਿਣਾ ਹੈ ਅਕਾਲੀ ਦਲ ਤੇ ਕਾਂਗਰਸ ਦਾ, ਆਓ ਤੁਸੀਂ ਵੀ ਸੁਣ ਲਵੋ। ਜੀ, ਹੁਣੇ ਖਬਰ ਆ ਰਹੀ ਹੈ ਕਿ ਜਗਮੀਤ ਸਿੰਘ ਬਰਾੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਅੱਛੀ ਗੱਲ ਹੈ। ਇਸ ਚੀਜ਼ ਦਾ ਪ੍ਰਤੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵਾਲੇ ਪਾਸੇ ਜਾ ਰਿਹਾ ਔਰ ਕਾਂਗਰਸ ਦੇ ਦਿੱਗਜ ਆਗੂ ਜਿਹੜੇ ਪਾਰਲੀਮੈਂਟ ਦੇ ਮੈਂਬਰ ਵੀ ਰਹੇ ਆ ਪੁਰਾਣੇ ਔਰ ਬੜੀ ਵੱਡੀ ਸ਼ਖਸੀਅਤ ਹੈ, ਇਹੋ ਜਿਹੇ ਲੀਡਰ ਵੀ ਜੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕਰਦੇ ਆ ਇਹਦਾ ਮਤਲਬ ਇਹ ਹੈ ਕਿ ਅੱਛੀ ਜਿਹੜੀ ਹੈਗੀ ਹੈ ਮੈਸੇਜ ਪਬਲਿਕ ਨੂੰ ਜਾ ਰਿਹਾ ਕਿ ਅਕਾਲੀ ਦਲ ਸਾਡੇ ਸਾਰੇ ਵਿਰੋਧੀਆਂ ਦੀ ਹਰ ਘਟੀਆ ਹਰਕਤ ਤੋਂ ਬਾਅਦ ਵੀ ਜਿਹੜਾ ਉਹ ਜਿਹੜਾ ਮਜ਼ਬੂਤੀ ਵਾਲੇ ਪਾਸੇ ਵਧ ਰਿਹਾ।
ਜੀ। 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 ਜੀ, ਕੀ ਕਾਰਨ ਹੋਏਗਾ ਇਹਨਾਂ ਨੇ ਅਕਾਲੀ ਦਲ ਦਾ ਪੱਲਾ ਫੜਿਆ?
ਉਹਨਾਂ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ punjab ਦੇ ਵਿੱਚ ਉਹ ਫੇਲ ਹੋ ਚੁੱਕੀਆਂ ਬੜੀ ਬੁਰੀ ਤਰ੍ਹਾਂ ਦੇ ਨਾਲ ਪਰਫਾਰਮ ਕਰਨ ਦੇ ਵਿੱਚ। ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ 10 ਸਾਲਾਂ 'ਚ ਪਰਫਾਰਮ ਕਰਕੇ ਦਿਖਾਇਆ ਔਰ ਜਨਤਾ ਵੀ ਅੱਜ ਮਹਿਸੂਸ ਕਰਦੀ ਹੈ ਕਿ 2 ਸਾਲ ਪਹਿਲਾਂ ਜਿਹੜਾ ਫੈਸਲਾ ਹੋ ਗਿਆ ਸੀ ਉਹ ਕੂੜ ਪ੍ਰਚਾਰ ਤੇ ਗੁੰਮਰਾਹਕੁਨ ਪ੍ਰਚਾਰ ਦੇ ਵਿੱਚ ਆ ਕੇ ਹੋ ਗਿਆ ਸੀ।
ਜੀ। ਜੀ।
ਇਹੀ ਚੀਜ਼ ਹੁਣ ਜਦੋਂ ਲੋਕੀ ਦੁਬਾਰਾ ਪਿਛਲੀ ਗਲਤੀ ਨੂੰ ਪਛਤਾ ਰਹੇ ਆ ਤੇ ਇੱਕ ਅੱਛਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਅਕਾਲੀ ਦੇ ਹੱਕ ਦੇ ਵਿੱਚ ਦੁਬਾਰਾ ਬਣਨਾ ਸ਼ੁਰੂ ਹੋਇਆ ਔਰ ਉਹਦੇ ਕਰਕੇ ਇਹ ਜਿਹੜੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੀਡਰ ਦੂਜੀਆਂ ਪਾਰਟੀਆਂ ਦੇ ਉਹ ਸ਼੍ਰੋਮਣੀ ਅਕਾਲੀ ਦਲ ਚ ਆਉਣੇ ਸ਼ੁਰੂ ਹੋਏ।
ਜੀ। ਜੀ ਵੇਰਕਾ ਸਾਹਿਬ, ਹੁਣੇ ਹੁਣੇ ਖਬਰ ਆ ਰਹੀ ਹੈ ਕਿ ਜਗਮੀਤ ਸਿੰਘ ਬਰਾੜ ਕਾਂਗਰਸ ਦਾ ਪੱਲਾ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਤੇ?
ਉਹ ਕਾਂਗਰਸ 'ਚ ਕਦੋਂ ਹੈਗਾ? ਪਹਿਲਾਂ ਕਲੀਅਰ ਕਰਨਾ ਚਾਹੁੰਦਾ ਕਿ ਕਾਂਗਰਸ ਦੇ ਵਿੱਚ ਤਾਂ ਹੈਗਾ ਹੀ ਨਹੀਂ, ਉਹ ਕਦੇ ਵੀ ਨਹੀਂ ਸੀ। ਉਹ ਤੇ ਪਹਿਲੇ ਕਾਂਗਰਸ ਦੇ ਵਿੱਚੋਂ ਅਕਾਲੀ ਦਲ 'ਚ ਚਲਾ ਗਿਆ ਸੀ, ਫਿਰ ਆਮ ਆਦਮੀ ਪਾਰਟੀ ਚਲਾ ਗਿਆ ਸੀ, ਫਿਰ ਉਹ ਚਲਾ ਗਿਆ ਸੀਗਾ ਉਹ ਮਮਤਾ ਬੈਨਰਜੀ ਦੀ ਪਾਰਟੀ 'ਚ ਸੀਗਾ, ਕਾਂਗਰਸ 'ਚ ਆਇਆ ਹੀ ਨਹੀਂ ਵਾਪਸ ਅਜੇ।
ਜੀ।
ਹਾਂ, ਇਸ ਲਈ ਕਾਂਗਰਸ ਦਾ ਲੀਡਰ ਨਹੀਂ ਹੈ।
ਜੀ, ਪਰ ਕੁਝ ਕਹਿਣਾ ਚਾਹੋਗੇ ਤੁਸੀਂ ਇਹਨਾਂ ਤੋਂ, ਕਿਉਂਕਿ ਕਾਫੀ ਪਾਰਟੀਆਂ ਬਦਲ ਚੁੱਕੇ ਨੇ ਹੁਣ ਉਹਨਾਂ ਨੂੰ ਅਕਾਲੀ ਦਲ।
ਬਸ ਉਹ ਇਹੀ ਗੱਲ ਹੈ, ਕੁਝ ਲੋਕਾਂ ਦਾ ਕਿਰਦਾਰ ਹੁੰਦਾ ਹੈ, ਉਹ ਬਦਲਦੇ ਰਹਿੰਦੇ ਆ, ਕੁਝ ਲੋਕ ਟਿਕੇ ਰਹਿੰਦੇ ਆ। ਟਿਕੇ ਔਰ ਬਦਲਣ ਵਾਲਿਆਂ 'ਚ ਫਰਕ ਹੈ, ਇਹ ਬਦਲਣ ਵਾਲੇ ਆ, ਕੁਝ ਟਿਕੇ ਰਹਿਣ 'ਚ।
ਕੀ ਭਵਿੱਖ ਦੇਖਦੇ ਹੋ ਤੁਸੀਂ ਅਕਾਲੀ ਦਲ 'ਚ ਸ਼ਾਮਲ ਹੋਣ ਤੋਂ ਬਾਅਦ ਇਹਨਾਂ ਦਾ?
ਕੁਛ ਨਹੀਂ, ਕਿਸੇ ਦਾ ਕੋਈ ਭਵਿੱਖ ਨਹੀਂ ਹੁੰਦਾ, ਬਦਲਣ ਵਾਲਿਆਂ ਦਾ ਕਾਹਦਾ ਭਵਿੱਖ ਹੁੰਦਾ, ਖਲੋਣ ਵਾਲਿਆਂ ਦਾ ਭਵਿੱਖ ਹੁੰਦਾ।
ਜੀ।
ਇਹਨਾਂ ਦਾ ਕੋਈ ਭਵਿੱਖ ਨਹੀਂ ਹੈ।